ਜਦੋਂ ਵੀ ਕੋਈ ਹੋਰ ਸਵਾਲ ਖੜੇ ਕਰਦਾ ਤਾਂ ਸਰਕਾਰ ਕਹਿੰਦੀ ਹੈ ਇਹਨਾਂ ਦਾ ਤਾਂ ਕੰਮ ਹੀ ਭੰਡਣਾ, ਇਹਨਾਂ ਦਾ ਕੰਮ ਹੀ ਆਲੋਚਨਾ ਕਰਨਾ, ਆਪਣੇ ਸਿਆਸੀ ਵਿਰੋਧੀਆਂ ਨੂੰ ਲੈ ਕੇ ਕਹਿੰਦੇ ਆ। ਪਰ ਜਦੋਂ ਉਹਨਾਂ ਦੇ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਵਾਰ-ਵਾਰ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰਦੇ ਨੇ ਜਾਂ ਸਰਕਾਰ ਦੀਆਂ ਚਲਾਈਆਂ ਜਾ ਰਹੀਆਂ ਮੁਹਿੰਮਾਂ ਦੀ ਫੂਕ ਕੱਢ ਦਿੰਦੇ ਨੇ, ਉਦੋਂ ਫਿਰ ਸਰਕਾਰ ਕਦੇ ਬੋਲਦੀ ਨਹੀਂ, ਚੁੱਪ ਕਰਕੇ ਬੈਠ ਜਾਂਦੀ ਹੈ। ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਤੋਂ ਬਾਅਦ ਜਦੋਂ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਫਿਰ ਸਵਾਲ ਖੜੇ ਕੀਤੇ ਨੇ, ਵੱਡੇ ਵੱਡੇ ਅਫਸਰਾਂ ਵੱਲ ਇਸ਼ਾਰਾ ਕੀਤਾ ਹੈ ਕਿ ਕਿਵੇਂ ਨਸ਼ਾ ਤਸਕਰਾਂ ਨਾਲ ਗੱਠਜੋੜ ਹੈ, ਇਹਦੇ ਬਾਰੇ ਵੀ ਹੁਣ ਤੱਕ ਹਾਲੇ ਕੋਈ ਸਰਕਾਰ ਦੀ ਟਿੱਪਣੀ ਆਈ ਨਹੀਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਪਤਾ ਕਿ ਮਹਿਕਮੇ ਦੇ ਵਿੱਚ ਕੀ ਚੱਲਦਾ ਤੇ ਸਰਕਾਰ ਦੇ ਵਿੱਚ ਕੀ ਚੱਲਦਾ। ਉਹ ਮਹਿਕਮੇ ਦੇ ਵਿੱਚ ਆਪ ਆਈਜੀ ਰੈਂਕ ਦੇ ਵਿੱਚ ਰਹੇ ਨੇ ਔਰ ਪੁਲਿਸ ਦਾ ਸਰਕਾਰਾਂ ਕਿਵੇਂ ਇਸਤੇਮਾਲ ਕਰਦੀਆਂ ਕੁੰਵਰ ਵਿਜੇ ਪ੍ਰਤਾਪ ਚੰਗੀ ਤਰ੍ਹਾਂ ਜਾਣਦੇ। ਹੁਣ ਜਿਹੜਾ ਮਜੀਠਾ ਸ਼ਰਾਬ ਕਾਂਡ, ਜਿਹਦੇ ਅਠਾਈ ਲੋਕ ਮਰ ਗਏ ਨੇ, ਪੰਦਰਾਂ ਹਲੇ ਜ਼ਖਮੀ ਨੇ, ਸੀਰੀਅਸ ਨੇ, ਰੱਬ ਉਹਨਾਂ ਨੂੰ ਜਾਨ ਬਖਸ਼ੇ ਜਿਹੜੇ ਇਸ ਟਾਈਮ ਜੇਰੇ ਇਲਾਜ ਨੇ। ਉਹਨਾਂ ਨੇ ਜਦੋਂ ਪਿੰਡ ਦੇ ਵਿੱਚ ਲੋਕਾਂ ਨੂੰ ਅਫਸੋਸ ਕਰਕੇ ਆਏ ਨੇ, ਦੁੱਖ ਸਾਂਝਾ ਕਰਕੇ ਆਏ ਨੇ, ਉਹਨਾਂ ਨੇ ਬਾਅਦ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈਗੀ, ਕਹਿੰਦੇ ਇੱਕ ਐਸਐਚਓ, ਇੱਕ ਡੀਐਸਪੀ, ਸ਼ਾਇਦ ਐਸਐਚਓ ਜਾਂ ਡੀਐਸਪੀ, ਉਹਨਾਂ ਚੋਂ ਹਾਲੇ ਕੋਈ ਪੰਦਰਾਂ ਕੁ ਦਿਨ ਲੱਗਾ, ਹਲੇ ਪੰਦਰਾਂ ਕੁ ਦਿਨ ਲੱਗੇ ਹੋਏ ਜਾਂ ਡੀਐਸਪੀ ਨੂੰ ਜਾਂ ਐਸਐਚਓ ਨੂੰ। ਪਰ ਉਹ ਕਹਿੰਦੇ ਕਿ ਇੱਕ ਡੀਆਈਜੀ ਆ ਜਿਹੜਾ ਇਸ ਇਲਾਕੇ ਦੇ ਵਿੱਚ ਰਹਿ ਚੁੱਕਾ, ਵੱਡੇ ਵੱਡੇ ਅਹੁਦਿਆਂ ਤੇ ਡੀਆਈਜੀ ਆ। ਹੁਣ ਸਵਾਲ ਆ ਕਿ ਕੋਈ ਕਿਹੜਾ ਡੀਆਈਜੀ ਆ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਗੈਰ ਸਮਾਜਿਕ ਅਨਸਰ, ਗੁੰਡਾ ਤੰਤਰ, ਸ਼ਰਾਬ ਤੰਤਰ, ਤਸਕਰੀ, ਉਹਨਾਂ ਦਾ ਮਾਫੀਆ ਦਾ ਮੁਖੀਆ ਵਾ, ਜਾਂ ਉਹ ਰਹਿਬਰ ਆ, ਜਾਂ ਉਹਦੀ ਛਤਰ ਸਾਇਆ ਹੇਠ ਜਿਹੜੇ ਕ੍ਰਿਮੀਨਲ ਲੋਕ ਨੇ ਉਹ ਵੱਧ ਫੁੱਲ ਰਹੇ ਨੇ, ਪੰਜਾਬ ਨੂੰ ਜਿਹੜਾ ਵਾ ਉਹ ਵੇਚ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਨੂੰ ਬਰਬਾਦ ਕਰ ਰਹੇ ਨੇ ਨਸ਼ਿਆਂ ਦੇ ਰੂਪ ਦੇ ਵਿੱਚ, ਗੁੰਡਾ ਤੰਤਰ ਦੇ ਰੂਪ ਦੇ ਵਿੱਚ। ਹੁਣ ਉਹ ਆ, ਜੇ ਕੁੰਵਰ ਵਿਜੇ ਪ੍ਰਤਾਪ ਨੂੰ ਪਤਾ ਕਿ ਇੱਕ ਡੀਆਈਜੀ ਲੈਵਲ ਦਾ ਆਫੀਸਰ ਆ, ਕੀ ਪੰਜਾਬ ਦੇ ਡੀਜੀਪੀ ਨੂੰ ਨਹੀਂ ਪਤਾ? ਕੀ ਪੰਜਾਬ ਦੇ ਚੀਫ ਮਿਨਿਸਟਰ ਨੂੰ ਨਹੀਂ ਪਤਾ? ਕੀ ਪੰਜਾਬ ਦੇ ਮਿਨਿਸਟਰ ਨੂੰ ਨਹੀਂ ਪਤਾ? ਕੀ ਇੰਟੈਲੀਜੈਂਸ ਨੂੰ ਨਹੀਂ ਪਤਾ? ਕੀ ਸੀਆਈਡੀ ਵਾਲਿਆਂ ਨੂੰ ਨਹੀਂ ਪਤਾ ਕਿ ਇੱਕ ਡੀਆਈਜੀ ਲੈਵਲ ਦਾ ਬੰਦਾ, ਜਿਸ ਤੇ ਇੱਕ ਐਮਐਲਏ ਸ਼ਰੇਆਮ ਕਹਿ ਰਹੇ ਨੇ, ਔਰ ਲਾਜ਼ਮੀ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਪਤਾ ਹੋਊਗਾ, ਉਹਨੂੰ ਕੀ ਪਤਾ ਹੋਊਗਾ, ਸਰਕਾਰ ਨੂੰ ਵੀ ਪਤਾ ਹੋਊਗਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਕੁੰਵਰ ਵਿਜੇ ਪ੍ਰਤਾਪ ਪੰਜਾਬ ਸਰਕਾਰ ਨੇ, aam aadmi party, ਉਹਨੂੰ ਵੀ ਓਪੋਜੀਸ਼ਨ ਪਾਰਟੀ ਦੇ ਵਿੱਚ ਹੀ ਗਿਣ ਕੇ ਰੱਖਿਆ ਕਿ ਜਿਵੇਂ ਦਾ ਇਹਨਾਂ ਵਾਸਤੇ ਅਕਾਲੀ ਆ, ਜਿਵੇਂ ਦੇ ਇਹਨਾਂ ਵਾਸਤੇ ਕਾਂਗਰਸ ਆ, ਉਵੇਂ ਹੀ ਕੁੰਵਰ ਵਿਜੇ ਪ੍ਰਤਾਪ। ਹਾਲਾਂਕਿ ਕੁੰਵਰ ਵਿਜੇ ਪ੍ਰਤਾਪ aam aadmi party ਦਾ ਪੋਸਟਰ ਬੁਆਏ ਰਹਿ ਚੁੱਕਾ ਨਸ਼ੇ ਦੇ ਮਸਲੇ ਦੇ ਵਿੱਚ ਤੇ ਬੇਅਦਬੀ ਦੇ ਮਸਲੇ ਵਿੱਚ। ਇਹ ਪੋਸਟਰ ਬੁਆਏ ਸੀ aam aadmi party ਦਾ। ਹਰ ਥਾਂ ਉਹਦੀ arvind kejriwal ਸਾਹਿਬ ਜਾਂ bhagwant mann ਸਾਹਿਬ ਜਾਂ ਬਾਕੀ ਇਹਨਾਂ ਦਾ ਲਾਣਾ, ਇਹ ਕਹਿੰਦੇ ਆਹ ਦੇਖੋ ਸਾਡੇ ਪਿੱਛੇ, ਆਹ ਦੇਖੋ ਸਾਡੇ ਸੱਜੇ, ਆਹ ਦੇਖੋ ਸਾਡੇ ਖੱਬੇ ਕੁੰਵਰ ਵਿਜੇ ਪ੍ਰਤਾਪ ਖੜਾ, ਜਿਹਨੂੰ ਸਾਰਾ ਕੁਝ ਪਤਾ। ਸਾਡੀ ਸਰਕਾਰ ਬਣ ਜੂਗੀ, ਚੌਵੀ ਘੰਟਿਆਂ 'ਚ ਨਸ਼ਾ ਖਤਮ, ਚੌਵੀ ਘੰਟਿਆਂ ਵਿੱਚ ਮਹਾਰਾਜ ਦੇ ਸਰੂਪ ਦੀ ਜਿਹੜੀ ਬੇਅਦਬੀ ਕਰੀ ਉਹ ਦੋਸ਼ੀ ਫੜੇ ਜਾਣਗੇ। ਹੁਣ ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਤੰਗ ਨੇ, ਪਰੇਸ਼ਾਨ ਨੇ, ਉਹਨਾਂ ਵਾਸਤੇ ਬਾਗੀ ਹੋ ਚੁੱਕਾ, ਕੱਢ ਸਕਦੇ ਨਹੀਂ।
ਪਰ ਉਹ ਗਲਤ ਕਰ ਰਿਹਾ ਨਾ ਪੰਜਾਬ ਦੀ, ਬਾਕੀਆਂ ਨਾਲੋਂ ਤਾਂ ਚੰਗਾ ਨਾ ਕੁੰਵਰ ਵਿਜੇ ਪ੍ਰਤਾਪ, ਜਿਹਦਾ ਪੰਜਾਬ ਦੇ ਵਿੱਚ ਸਿਰਫ ਉਹਨਾਂ ਦੀ ਕਰਮ ਭੂਮੀ ਹੀ। ਸਾਡੇ ਜਦੋਂ ਦਾ ਇਹ ਆਈਪੀਐਸ ਸਿਸਟਮ ਬਣਿਆ ਹੈਗਾ, ਹੁਣ ਤੱਕ ਮੰਨ ਲਓ ਕਈ ਅਫਸਰ ਆਏ ਨੇ ਪੰਜਾਬ ਤੋਂ ਬਾਹਰਲੇ, ਪਰ ਉਹ ਉਹਨਾਂ ਪੰਜਾਬੀ ਪੁੱਤਰ ਨਹੀਂ ਫਰਜ਼ ਨਿਭਾ ਰਹੇ ਜਿੰਨਾ ਕੁੰਵਰ ਵਿਜੇ ਪ੍ਰਤਾਪ ਕਰ ਰਿਹਾ, ਚਾਹੇ ਉਹ ਬੇਅਦਬੀ ਦਾ ਮਸਲਾ ਹੋਵੇ, ਚਾਹੇ ਨਸ਼ਿਆਂ ਦਾ ਮਸਲਾ ਹੋਵੇ। ਬਾਕੀ ਤੇ ਸਾਰੇ aam aadmi party ਦੇ ਐਮਐਲਏ ਚੁੱਪ ਨੇ। ਵਿਧਾਨ ਸਭਾ ਦੇ ਵਿੱਚ ਮਹਾਰਾਜ ਦੀ ਬੇਅਦਬੀ ਦੀ ਗੱਲ ਕਰਦਾ, ਨਸ਼ਿਆਂ ਦੀ ਗੱਲ ਕਰਦਾ, ਉਹਨਾਂ ਨਾਲੋਂ ਤੇ ਚੰਗਾ ਹੀ ਆ ਬਾਕੀਆਂ ਨੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਜਾਬੀ ਹੁੰਦੇ। ਔਰ ਇਹ ਬੰਦਾ ਸਿਰਫ ਉੱਨੀ ਸੌ ਅਠਾਨਵੇਂ ਦੇ ਵਿੱਚ ਹੀ ਆਇਆ ਨਾ, ਆਈਪੀਐਸ ਅਫਸਰ ਬਣ ਕੇ ਏਐਸਪੀ ਅੰਮ੍ਰਿਤਸਰ ਲੱਗਾ ਹੈਗਾ। ਪੰਜਾਬ ਉਹਦੀ ਜਿਹੜੀ ਆ ਕਰਮ ਭੂਮੀ ਆ, ਜਨਮ ਭੂਮੀ ਤੇ ਉਹਦੀ ਉਹ ਉਹਦਾ ਆਪਣਾ ਸਟੇਟ ਆ, ਪਰ ਫਰਜ਼ ਤੇ ਪੂਰੇ ਪੰਜਾਬੀ ਪੁੱਤਰ ਹੋਣ ਦੇ ਨਾਤੇ ਨਿਭਾ ਰਿਹਾ ਨਾ। ਹੁਣ ਸਰਕਾਰ ਨਹੀਂ ਸੁਣਦੀ ਤੇ ਨਾ ਸੁਣੇ, ਪੰਦਰਾਂ ਮਹੀਨੇ ਬਾਕੀ ਰਹਿ ਗਏ, ਲੋਕਾਂ ਨੇ ਆਪੇ ਸੁਣਾ ਦੂਗੇ ਸਰਕਾਰ ਨੂੰ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ। ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਵੀ ਬੇਬਾਕੀ ਦੇ ਨਾਲ ਕਿਹਾ ਸੀ ਕਿ ਇੱਕ ਜਦੋਂ ਫੜੇ ਗਏ ਸੀ arvind kejriwal, ਕਿ ਜਿਹੜੇ ਬੰਦੇ arvind kejriwal ਫੜਾਉਣ ਵਾਲੇ ਉਹ ਬਾਹਰ ਘੁੰਮ ਰਹੇ ਨੇ। ਪੰਜਾਬ ਦੇ ਪੁਲਿਸ ਅੰਮ੍ਰਿਤਸਰ ਦੇ ਵਿੱਚ ਉਹਨੇ ਇੱਕ ਡੀਐਸਪੀ ਦਾ ਜ਼ਿਕਰ ਕੀਤਾ ਹੈ, ਇੱਕ ਐਸਪੀ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਨਸ਼ੇ ਦੇ ਤਸਕਰ ਨੇ, ਮਿਲੇ ਹੋਏ ਨੇ, ਨਸ਼ਾ ਵਿਕਾਉਂਦੇ ਨੇ। ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਜੇ ਤੁਸੀਂ ਆਪਣੇ ਹੀ ਐਮਐਲਏ ਦੇ ਜਿਹੜੇ ਨੇ ਉਹ ਕਹਿ ਰਿਹਾ, ਵਾਰ-ਵਾਰ ਕਹਿ ਰਹੇ ਨੇ ਨਾਮ ਵੀ, ਤੁਸੀਂ ਅਗਰ ਮੁੱਖ ਮੰਤਰੀ bhagwant mann ਸਾਹਿਬ ਜਾਂ ਮਨੀਸ਼ ਸਿਸੋਦੀਆ ਜੋ ਪਾਰਟੀ ਮਾਮਲੇ ਦੇ ਇੰਚਾਰਜ ਆ, ਜਾਂ arvind kejriwal, ਉਹਨਾਂ ਨੂੰ ਇੱਕ ਵਾਰ ਬੁਲਾ ਕੇ ਕਹੋ ਆਹ ਵੱਡੀ ਹੈ ਜੀ, ਤੇ ਉਹਨੂੰ ਬਦਲੋ ਬਦਲੋ ਕਿ ਮੈਂ ਕਹਿੰਦਾ ਉਹਨੂੰ ਡਿਸਮਿਸ ਕਰਨਾ ਚਾਹੀਦਾ ਮਹਿਕਮੇ ਦੇ ਵਿੱਚ, ਚਾਹੇ ਉਹ ਡੀਐਸਪੀ ਹੈ, ਚਾਹੇ ਐਸਪੀ ਆ, ਚਾਹੇ ਉਹ ਡੀਆਈਜੀ, ਉਹਨੂੰ ਤੇ ਤੁਰੰਤ ਜਿਹੜੇ ਵੀ ਸਰਕਾਰ ਕੋਲ ਪਾਵਰ ਆ ਲਾ ਕੇ ਜੋ ਵੀ ਇਹਨਾਂ ਦੇ ਪੰਜਾਬ ਸਿਵਲ ਸਰਵਿਸ ਰੂਲ ਆ ਜਾਂ ਆਲ ਇੰਡੀਆ ਸਰਵਿਸ ਰੂਲ ਹੈਗੇ ਨੇ ਕਰਕੇ ਡਿਸਮਿਸ ਜੋ ਵੀ ਬਣਦੀ ਕਾਰਵਾਈ ਕਰਕੇ ਵਿਹਲੇ ਕਰਨ ਵੀ ਭਾਈ ਜਾਂ ਤੇ ਪੁਲਿਸਿੰਗ ਕਰ ਲੈ, ਜਾਂ ਨਸ਼ੇ ਤਸਕਰਾਂ ਦੇ ਨਾਲ ਮਿਲ ਲਾ, ਜਾਂ ਗੁੰਡਿਆਂ ਦੇ ਨਾਲ ਮਿਲੋ, ਜਾਂ ਬਦਮਾਸ਼ਾਂ ਦੇ ਨਾਲ ਮਿਲੋ, ਜਾਂ ਸੱਟਾ ਖੜਾ ਲਓ, ਜਾਂ ਜੂਆ ਖੜਾ ਲਓ। ਮਤਲਬ ਜਦ ਸਰਕਾਰ ਕਾਰਵਾਈ ਨਹੀਂ ਕਰੂਗੀ। ਹੁਣ ਦੇਖੋ ਅੱਜ ਮਜੀਠੇ 'ਚ ਅਠਾਈ ਹੋਈਆਂ, ਬੀਤੇ ਦਿਨ ਹੀ ਅੰਮ੍ਰਿਤਸਰ ਦਾ ਹੀ ਹਲਕਾ ਮਜੀਠਾ ਵਾ, ਅੰਮ੍ਰਿਤਸਰ ਦਾ ਹਲਕਾ ਹੀ ਬਾਬਾ ਬਕਾਲਾ ਸਾਹਿਬ, ਪਵਿੱਤਰ ਜਗ੍ਹਾ ਨੌਵੇਂ ਪਾਤਸ਼ਾਹ ਦੀ, ਜਿੱਥੋਂ ਸਾਚਾ ਗੁਰੂ ਲਾਧੋ ਰੇ, ਨੌਵੇਂ ਗੁਰੂ ਪਾਤਸ਼ਾਹ ਨੇ ਜਦੋਂ ਕੀਤੀ ਭਗਤੀ ਤੋਂ ਉਸ ਤੋਂ ਬਾਅਦ ਮੱਖਣ ਸ਼ਾਹ ਲਬਾਣੇ ਨੂੰ ਪਤਾ ਲੱਗਾ। ਹੁਣ ਉਹਦਾ ਉਸ ਧਰਤੀ ਦਾ ਆਪਣਾ ਇਤਿਹਾਸ, ਹੋਰਨਾਂ ਪਿੰਡਾਂ ਦੇ ਵਿੱਚ ਸ਼ਰਾਬ ਵਿਕੀ ਜਾਵੇ, ਇੱਕ ਐਮਐਲਏ ਦੇ ਜੱਦੀ ਪਿੰਡ, ਉਹਦੇ ਪਿੰਡ ਦੇ ਵਿੱਚ ਐਮਐਲਏ ਦਾ ਦਫ਼ਤਰ, ਉਹਦੇ ਨਾਲ ਸ਼ਰਾਬ ਵਿਕ ਰਹੀ ਹੈਗੀ ਆ। ਲਾਹਨਤ ਲਾਹਨਤ ਆ ਨਾ ਉਸ ਐਮਐਲਏ ਵਾਸਤੇ ਵੀ ਔਰ ਸਰਕਾਰ ਵਾਸਤੇ ਵੀ। ਔਰ ਅੱਜ ਕਿਵੇਂ ਫਿਰ arvind kejriwal ਸਾਹਿਬ ਜਾਂ ਮੁੱਖ ਮੰਤਰੀ bhagwant mann ਸਾਹਿਬ ਇੰਦਾ ਸਾਰੇ ਆਪਣੇ ਲੀਡਰਾਂ ਨੂੰ ਤੇ ਲੋਕਾਂ ਨੂੰ ਸਹੁੰ ਚੁਕਾ ਰਹੇ ਨੇ ਯੁੱਧ ਨਸ਼ਾ ਵਿਰੁੱਧ ਔਰ ਨਸ਼ਾ ਮੁਕਤ ਪੰਜਾਬ। ਅੱਜ ਲੱਖਾਂ ਕਰੋੜਾਂ ਰੁਪਈਏ ਅਖਬਾਰਾਂ ਦੇ ਵਿੱਚ ਜਿਹੜੇ ਨੇ ਵੰਡੇ ਗਏ ਹੈਗੇ ਨੇ ਸਹੁੰ ਚੁਕਾਉਣ ਵਾ। ਤੇ ਤੁਹਾਡੇ ਜਿਹੜੇ ਐਮਐਲਏ ਨੇ ਉਹਨਾਂ ਦੇ ਹਲਕਿਆਂ ਦੇ ਛੱਡੋ, ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਨਕਲੀ ਸ਼ਰਾਬ ਜਿਹੜੀ ਆ, ਲਾਹਣ ਜਿਹੜੀ ਆ, ਉਹ ਵਿਕ ਰਹੀ ਆ ਤੇ ਵਿਕਾਈ ਜਾ ਰਹੀ ਆ। ਮਤਲਬ ਜਿਸ ਐਮਐਲਏ ਨੂੰ ਇਹ ਨਹੀਂ ਪਤਾ ਕਿ ਮੇਰੇ ਗਵਾਂਢੀ ਗਵਾਂਢ 'ਚ ਕੀ ਹੋ ਰਿਹਾ, ਤੇ ਉਹੋ ਜਿਹੇ ਐਮਐਲਏ ਚੁਣ ਕੇ ਭੇਜੇ ਜਾਂਦੇ ਹੈਗੇ ਨੇ, ਤਾਂ ਉਹ ਕਿੰਨੇ ਪੰਜਾਬ ਨੂੰ ਜਾਂ ਆਪਣੇ ਹਲਕੇ ਨੂੰ ਬਰਬਾਦ ਕਰ ਰਹੇ ਨੇ। ਤੇ ਤੁਸੀਂ ਸਹੁੰਆਂ ਕਾਹਦੀਆਂ ਚੁਕਾਈ ਜਾ ਰਹੇ ਹੋ?